ਸਰ, ਇੱਕ ਮਾਮਲਾ ਸਾਹਮਣੇ ਆਇਆ, ਇੱਕ ਪਿ'ਟ'ਬੁੱ'ਲ ਕੁੱਤੇ ਨੇ 9 ਸਾਲਾਂ ਬੱਚੇ ਨੂੰ, ਜੋ ਕਿ ਚੌਥੀ ਜਮਾਤ ਵਿੱਚ ਪੜ੍ਹਦਾ ਸੀ, ਉਹਨੂੰ ਬਹੁਤ ਬੁਰੀ ਤਰ੍ਹਾਂ ਨੋਚਿਆ।
ਜੀ ਬਿਲਕੁਲ ਸਰਬਜੀਤ, ਇਹ ਮਾਮਲਾ ਬਹੁਤ ਗੰਭੀਰ ਮਾਮਲਾ ਹੈ, ਕਿਉਂਕਿ ਦੇਖੋ ਜਿਹੜਾ ਪਿ'ਟ'ਬੁੱ'ਲ ਕੁੱਤਾ ਹੈ, ਇਹ ਬਹੁਤ ਖੂੰਖਾਰ ਖ਼'ਤ'ਰ'ਨਾ'ਕ ਕੁੱਤਾ ਹੈ। ਵੈਸੇ ਕਿਹਾ ਜਾਂਦਾ ਕੁੱਤੇ ਬਹੁਤ ਵਫਾਦਾਰ ਹੁੰਦੇ ਆ, ਪਰ ਇਹ ਅਜਿਹਾ ਕੁੱਤਾ ਜਿਹੜਾ ਆਪਣੇ ਮਾਲਕ ਤੱਕ ਨੂੰ ਨੋਚਣ ਤੱਕ ਚਲੇ ਜਾਂਦਾ।
ਜੀ।
ਜਦੋਂ ਇਹ ਗੁੱਸੇ 'ਚ ਆਉਂਦਾ, ਇਹ ਆਪਣੇ ਮਾਲਕ ਤੱਕ ਨੂੰ ਨਹੀਂ ਬਖਸ਼ਦਾ। ਔਰ ਸਰਕਾਰ ਵੱਲੋਂ ਪਿ'ਟ'ਬੁੱ'ਲ ਦੇ ਸਮੇਤ 7 ਹੋਰ ਕਈ ਕੁੱਤੇ ਆ ਜਿਨ੍ਹਾਂ ਨੂੰ ਬੈਨ ਕੀਤਾ ਹੋਇਆ, ਲੇਕਿਨ ਫਿਰ ਵੀ ਲੋਕ ਪਿ'ਟ'ਬੁੱ'ਲ ਵਰਗੇ ਕੁੱਤਿਆਂ ਨੂੰ ਆਪਣੇ ਘਰ 'ਚ ਰੱਖਦੇ ਆ। ਹੁਣ ਸਰਬਜੀਤ, ਇਹਦੇ ਵਿੱਚ ਸਮਝਣ ਵਾਲੀ ਗੱਲ ਕੀ ਹੈ ਕਿ ਆਪਾਂ ਨਵੇਂ ਸ਼ਹਿਰ ਦੀ ਗੱਲ ਕਰੀਏ, ਬਲਾਚੌਰ ਦੀ ਗੱਲ ਕਰੀਏ, ਗੜ੍ਹਸ਼ੰਕਰ ਬੰਗਿਆਂ ਦੀ ਗੱਲ ਕਰੀਏ, ਬੜੀ ਵਾਰ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੇ ਗੱਲ ਪੁੱਟ ਅਪ ਕੀਤੀ ਹੈ ਕਿ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਭਰਮਾਰ ਹੈ, ਜਿਹੜੇ 8-8 10 ਦਾ ਝੁੰਡ ਬਣਾ ਕੇ ਲੋਕਾਂ ਨੂੰ ਪੈਂਦੇ ਆ।
ਜੀ।
ਪਰ ਅਵਾਰਾ ਕੁੱਤਿਆਂ ਨੂੰ ਆਮ ਲੋਕੀ ਵੀ ਸਮਝਦੇ ਆ, ਕੁੱਤੇ ਵੀ ਆਮ ਲੋਕਾਂ ਨੂੰ ਸਮਝਦੇ ਆ ਕਿ ਜਦ ਬੰਦਾ ਨਾ ਇੱਟ ਚੱਕ ਕੇ ਲੁੱਟਰ ਕੁੱਤੇ ਤੇ ਇੱਕ ਮਾਰਦਾ ਸਿਰ ਤੇ, ਤਾਂ ਉਹ ਸਾਰੇ ਪਿੱਛੇ ਭੱਜ ਜਾਂਦੇ ਆ। ਉਹਨਾਂ ਨੂੰ ਪਤਾ ਇਹ ਵੀ ਲੋਕਲ, ਮੈਂ ਵੀ ਲੋਕਲ, ਕੱਲ੍ਹ ਮੈਨੂੰ ਫਿਰ ਤੋਂ ਢਾਊਗਾ। ਪਰ ਪਿ'ਟ'ਬੁੱ'ਲ ਬਹੁਤ ਖ਼'ਤ'ਰ'ਨਾ'ਕ ਬਰੀਡ ਹੈ ਜੀ, ਇਹ ਬੈਨ ਹੈ। ਜਿਸ ਬੱਚੇ ਨੂੰ ਬੁਰੀ ਤਰ੍ਹਾਂ ਨੋਚਿਆ ਗਿਆ, ਖ਼'ਤ'ਰ'ਨਾ'ਕ ਤਰੀਕੇ ਨੋਚਿਆ ਗਿਆ, ਉਸ ਦੀ ਮਾਂ ਨੇ ਇਹ ਗੁਹਾਰ ਲਾਈ ਹੈ ਕਿ ਪਿ'ਟ'ਬੁੱ'ਲ ਕੁੱਤੇ ਨੂੰ ਮਾਰ ਦਿੱਤਾ ਜਾਵੇ ਤੇ ਉਸਦੇ ਮਾਲਕ ਨੂੰ ਸਜ਼ਾ ਮਿਲੇ। ਸਜ਼ਾ ਵੀ ਮਿਲਣੀ ਚਾਹੀਦੀ। ਉਹ ਕਿਉਂ? ਕਿਉਂਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦੱਸਦਾ, ਮੈਂ ਆਪਣੇ ਘਰ ਦੇ ਨੇੜੇ ਟਹਿਲ ਰਿਹਾ ਸੀਗਾ ਤਾਂ ਇੱਕ ਪਿ'ਟ'ਬੁੱ'ਲ ਕੁੱਤਾ ਉਹਦਾ ਅਤੇ ਉਹਦਾ ਮਾਲਕ ਜਿਹੜਾ ਸਾਹਮਣੇ ਦੋਨੋਂ ਤੁਰੇ ਆ ਰਹੇ ਸੀਗੇ। ਕੁੱਤਾ ਭੌਂਕਣ ਲੱਗਿਆ, ਮੈਂ ਉਹਦੇ ਮਾਲਕ ਨੂੰ ਕਿਹਾ, ਭਾਜੀ ਇਹਨੂੰ ਫੜੋ, ਬੜਾ ਖੁੰਖਾਰ ਬਰੀਡ ਹੈ, ਵੀ ਜੇ ਇਹਨੇ ਫੜ ਲਿਆ ਤਾਂ ਕੰਮ ਖਰਾਬ ਹੋ ਜੂ। ਨਾ ਨਾ, ਕਹਿੰਦਾ ਭਾਜੀ ਇਹ ਤਾਂ ਪਿਆਰ ਹੀ ਬਹੁਤ ਕਰਦਾ। ਮੈਂ ਕਿਹਾ ਜਿਸ ਤਰੀਕੇ ਭੌਂਕ ਰਿਹਾ, ਮੈਨੂੰ ਤਾਂ ਐਂ ਲੱਗਦਾ ਕਿ ਐਂ ਕਹਿੰਦਾ ਕਿ ਸਾਡੇ ਘਰ ਦੀ ਮੋਹਰ ਦੀ ਲੰਘ ਕੇ ਦਿਖਾਓ, ਤੇਰੀ ਲੱਤ ਖਾ ਜੂ। ਕਹਿੰਦਾ ਨਹੀਂ ਨਹੀਂ ਭਾਜੀ, ਇਹ ਤਾਂ ਬਹੁਤ ਪਿਆਰ ਕਰਨ ਵਾਲਾ। ਮੈਂ ਕਿਹਾ ਵੀ ਦੇਖੋ ਇਹਦੇ ਬਹੁ ਬਹੁ ਤੋਂ ਮੈਨੂੰ ਤਾਂ ਐਂ ਲੱਗਦਾ ਕਿ ਡਰਾਉਂਦਾ ਪਿਆ, ਪਰ ਜੇ ਤੈਨੂੰ ਲੱਗਦਾ ਬਹੁ ਬਹੁ ਕਰਕੇ ਇਹ ਕਹਿ ਰਿਹਾ ਕਿ how are you, ਆਓ ਸਾਡੇ ਘਰ, ਸਾਡੇ ਮਾਲਕ ਬਹੁਤ ਚੰਗੇ ਆ, ਮੈਂ ਦੁੱਧ ਪਿਲਾਊ, ਮੈਂ ਚਾਹ ਲਿਆਊ, ਮੈਂ ਜੂਸ ਲਿਆਊ, ਫਿਰ ਇਹਨਾਂ ਮੇਰੀ ਗੱਲਬਾਤ ਹੀ ਕਰਾ ਦੇ, ਤੂੰ ਸਾਡਾ ਟਰਾਂਸਲੇਟਰ ਬਣ ਕੇ ਗੱਲਾਂ ਹੀ ਕਰ ਲੈ। ਇਹ ਖ਼'ਤ'ਰ'ਨਾ'ਕ ਬਰੀਡ ਹੈ, ਜਿਵੇਂ ਸਰਕਾਰ ਦੀਆਂ ਗਾਈਡਲਾਈਨਸ ਆ, ਇਹਨਾਂ ਨੂੰ ਘਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਆਪਣੇ ਮਾਲਕ ਤੱਕ ਨੂੰ ਨਹੀਂ ਛੱਡਦੇ ਗੁੱਸੇ 'ਚ ਆ ਕੇ।
ਜੀ। ਸਰ, ਇੱਕ ਮਾਮਲਾ ਸਾਹਮਣੇ ਆਇਆ, ਇੱਕ ਪਿ'ਟ'ਬੁੱ'ਲ ਕੁੱਤੇ ਨੇ 9 ਸਾਲਾਂ ਬੱਚੇ ਨੂੰ, ਜੋ ਕਿ ਚੌਥੀ ਜਮਾਤ ਵਿੱਚ ਪੜ੍ਹਦਾ ਸੀ, ਉਹਨੂੰ ਬਹੁਤ ਬੁਰੀ ਤਰ੍ਹਾਂ ਨੋਚਿਆ।
ਜੀ ਬਿਲਕੁਲ ਸਰਬਜੀਤ, ਇਹ ਮਾਮਲਾ ਬਹੁਤ ਗੰਭੀਰ ਮਾਮਲਾ ਹੈ, ਕਿਉਂਕਿ ਦੇਖੋ ਜਿਹੜਾ ਪਿ'ਟ'ਬੁੱ'ਲ ਕੁੱਤਾ ਹੈ, ਇਹ ਬਹੁਤ ਖੂੰਖਾਰ ਖ਼'ਤ'ਰ'ਨਾ'ਕ ਕੁੱਤਾ ਹੈ। ਵੈਸੇ ਕਿਹਾ ਜਾਂਦਾ ਕੁੱਤੇ ਬਹੁਤ ਵਫਾਦਾਰ ਹੁੰਦੇ ਆ, ਪਰ ਇਹ ਅਜਿਹਾ ਕੁੱਤਾ ਜਿਹੜਾ ਆਪਣੇ ਮਾਲਕ ਤੱਕ ਨੂੰ ਨੋਚਣ ਤੱਕ ਚਲੇ ਜਾਂਦਾ।
ਜੀ।
ਜਦੋਂ ਇਹ ਗੁੱਸੇ 'ਚ ਆਉਂਦਾ, ਇਹ ਆਪਣੇ ਮਾਲਕ ਤੱਕ ਨੂੰ ਨਹੀਂ ਬਖਸ਼ਦਾ। ਔਰ ਸਰਕਾਰ ਵੱਲੋਂ ਪਿ'ਟ'ਬੁੱ'ਲ ਦੇ ਸਮੇਤ 7 ਹੋਰ ਕਈ ਕੁੱਤੇ ਆ ਜਿਨ੍ਹਾਂ ਨੂੰ ਬੈਨ ਕੀਤਾ ਹੋਇਆ, ਲੇਕਿਨ ਫਿਰ ਵੀ ਲੋਕ ਪਿ'ਟ'ਬੁੱ'ਲ ਵਰਗੇ ਕੁੱਤਿਆਂ ਨੂੰ ਆਪਣੇ ਘਰ 'ਚ ਰੱਖਦੇ ਆ। ਹੁਣ ਸਰਬਜੀਤ, ਇਹਦੇ ਵਿੱਚ ਸਮਝਣ ਵਾਲੀ ਗੱਲ ਕੀ ਹੈ ਕਿ ਆਪਾਂ ਨਵੇਂ ਸ਼ਹਿਰ ਦੀ ਗੱਲ ਕਰੀਏ, ਬਲਾਚੌਰ ਦੀ ਗੱਲ ਕਰੀਏ, ਗੜ੍ਹਸ਼ੰਕਰ ਬੰਗਿਆਂ ਦੀ ਗੱਲ ਕਰੀਏ, ਬੜੀ ਵਾਰ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੇ ਗੱਲ ਪੁੱਟ ਅਪ ਕੀਤੀ ਹੈ ਕਿ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਭਰਮਾਰ ਹੈ, ਜਿਹੜੇ 8-8 10 ਦਾ ਝੁੰਡ ਬਣਾ ਕੇ ਲੋਕਾਂ ਨੂੰ ਪੈਂਦੇ ਆ।
ਜੀ।
ਪਰ ਅਵਾਰਾ ਕੁੱਤਿਆਂ ਨੂੰ ਆਮ ਲੋਕੀ ਵੀ ਸਮਝਦੇ ਆ, ਕੁੱਤੇ ਵੀ ਆਮ ਲੋਕਾਂ ਨੂੰ ਸਮਝਦੇ ਆ ਕਿ ਜਦ ਬੰਦਾ ਨਾ ਇੱਟ ਚੱਕ ਕੇ ਲੁੱਟਰ ਕੁੱਤੇ ਤੇ ਇੱਕ ਮਾਰਦਾ ਸਿਰ ਤੇ, ਤਾਂ ਉਹ ਸਾਰੇ ਪਿੱਛੇ ਭੱਜ ਜਾਂਦੇ ਆ। ਉਹਨਾਂ ਨੂੰ ਪਤਾ ਇਹ ਵੀ ਲੋਕਲ, ਮੈਂ ਵੀ ਲੋਕਲ, ਕੱਲ੍ਹ ਮੈਨੂੰ ਫਿਰ ਤੋਂ ਢਾਊਗਾ। ਪਰ ਪਿ'ਟ'ਬੁੱ'ਲ ਬਹੁਤ ਖ਼'ਤ'ਰ'ਨਾ'ਕ ਬਰੀਡ ਹੈ ਜੀ, ਇਹ ਬੈਨ ਹੈ। ਜਿਸ ਬੱਚੇ ਨੂੰ ਬੁਰੀ ਤਰ੍ਹਾਂ ਨੋਚਿਆ ਗਿਆ, ਖਤਰਨਾਕ ਤਰੀਕੇ ਨੋਚਿਆ ਗਿਆ, ਉਸ ਦੀ ਮਾਂ ਨੇ ਇਹ ਗੁਹਾਰ ਲਾਈ ਹੈ ਕਿ ਪਿ'ਟ'ਬੁੱ'ਲ ਕੁੱਤੇ ਨੂੰ ਮਾਰ ਦਿੱਤਾ ਜਾਵੇ ਤੇ ਉਸਦੇ ਮਾਲਕ ਨੂੰ ਸਜ਼ਾ ਮਿਲੇ। ਸਜ਼ਾ ਵੀ ਮਿਲਣੀ ਚਾਹੀਦੀ। ਉਹ ਕਿਉਂ? ਕਿਉਂਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦੱਸਦਾ, ਮੈਂ ਆਪਣੇ ਘਰ ਦੇ ਨੇੜੇ ਟਹਿਲ ਰਿਹਾ ਸੀਗਾ ਤਾਂ ਇੱਕ ਪਿ'ਟ'ਬੁੱ'ਲ ਕੁੱਤਾ ਉਹਦਾ ਅਤੇ ਉਹਦਾ ਮਾਲਕ ਜਿਹੜਾ ਸਾਹਮਣੇ ਦੋਨੋਂ ਤੁਰੇ ਆ ਰਹੇ ਸੀਗੇ। ਕੁੱਤਾ ਭੌਂਕਣ ਲੱਗਿਆ, ਮੈਂ ਉਹਦੇ ਮਾਲਕ ਨੂੰ ਕਿਹਾ, ਭਾਜੀ ਇਹਨੂੰ ਫੜੋ, ਬੜਾ ਖੁੰਖਾਰ ਬਰੀਡ ਹੈ, ਵੀ ਜੇ ਇਹਨੇ ਫੜ ਲਿਆ ਤਾਂ ਕੰਮ ਖਰਾਬ ਹੋ ਜੂ। ਨਾ ਨਾ, ਕਹਿੰਦਾ ਭਾਜੀ ਇਹ ਤਾਂ ਪਿਆਰ ਹੀ ਬਹੁਤ ਕਰਦਾ। ਮੈਂ ਕਿਹਾ ਜਿਸ ਤਰੀਕੇ ਭੌਂਕ ਰਿਹਾ, ਮੈਨੂੰ ਤਾਂ ਐਂ ਲੱਗਦਾ ਕਿ ਐਂ ਕਹਿੰਦਾ ਕਿ ਸਾਡੇ ਘਰ ਦੀ ਮੋਹਰ ਦੀ ਲੰਘ ਕੇ ਦਿਖਾਓ, ਤੇਰੀ ਲੱਤ ਖਾ ਜੂ। ਕਹਿੰਦਾ ਨਹੀਂ ਨਹੀਂ ਭਾਜੀ, ਇਹ ਤਾਂ ਬਹੁਤ ਪਿਆਰ ਕਰਨ ਵਾਲਾ। ਮੈਂ ਕਿਹਾ ਵੀ ਦੇਖੋ, ਇਹਦੇ ਬਹੁ ਬਹੁ ਤੋਂ ਮੈਨੂੰ ਤਾਂ ਐਂ ਲੱਗਦਾ ਕਿ ਡਰਾਉਂਦਾ ਪਿਆ, ਪਰ ਜੇ ਤੈਨੂੰ ਲੱਗਦਾ ਬਹੁ ਬਹੁ ਕਰਕੇ ਇਹ ਕਹਿ ਰਿਹਾ ਕਿ how are you, ਆਓ ਸਾਡੇ ਘਰ, ਸਾਡੇ ਮਾਲਕ ਬਹੁਤ ਚੰਗੇ ਆ, ਮੈਂ ਦੁੱਧ ਪਿਲਾਊਂ, ਮੈਂ ਚਾਹ ਲਿਆਊਂ, ਮੈਂ ਜੂਸ ਲਿਆਊਂ, ਫਿਰ ਇਹਨਾਂ ਮੇਰੀ ਗੱਲਬਾਤ ਹੀ ਕਰਾ ਦੇ, ਤੂੰ ਸਾਡਾ ਟਰਾਂਸਲੇਟਰ ਬਣ ਕੇ ਗੱਲਾਂ ਹੀ ਕਰ ਲੈ। ਇਹ ਖਤਰਨਾਕ ਬਰੀਡ ਹੈ। ਜਿਵੇਂ ਸਰਕਾਰ ਦੀਆਂ ਗਾਈਡਲਾਈਨਸ ਆ, ਇਹਨਾਂ ਨੂੰ ਘਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਆਪਣੇ ਮਾਲਕ ਤੱਕ ਨੂੰ ਨਹੀਂ ਛੱਡਦੇ ਗੁੱਸੇ 'ਚ ਆ ਕੇ।
ਜੀ।